ਹਲੋ ਫਿਰਤਾ ਆਪ ਸਪੀਕਰ ਵਾਲੇ ਗੱਡੀ ਤੋਂ ਸੋਰੀ ਕਿ ਕਿ ਆਵਾਜ਼ ਰੁਕਦੀ ਹੈ ਆ ਸਾਊਂਡ ਵਾਲੀ ਗੱਡੀ ਦੇ ਉੱਤੇ ਨਾ ਚੜੋ ਪਲੀਜ਼ ਤੁਸੀਂ ਵੇਖੋ ਹਲੋ ਨੀਚੇ ਆਜੋ ਇਨਕਲਾਬ ਇਨਕਲਾਬ ਬੋਲੇ ਸੋਨਹਾ ਅੱਜ ਪਟਿਆਲੇ ਦਾ ਦਿਲ ਸਮਝ ਜਾਂਦੀ ਟ੍ਰਿਪੜੀ ਔਰ ਆਲੇ ਦੁਆਲੇ ਦੇ ਪਿੰਡਾਂ ਤੋਂ ਸ਼ਹਿਰਾਂ ਤੋਂ ਭਾਰੀ ਗਿਣਤੀ ਦੇ ਵਿੱਚ ਜਿੱਥੇ ਤੱਕ ਨਜ਼ਰ ਜਾਂਦੀ ਹੈ ਮੈਨੂੰ ਦੇਸ਼ ਭਗਤ ਤੇ ਪੰਜਾਬ ਨੂੰ ਪਿਆਰ ਕਰਨ ਵਾਲੇ ਲੋਕ ਨਜ਼ਰ ਆ ਰਹੇ ਨੇ ਥੋੜਾ ਚੱਲਿਆ ਹੋਇਆ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਜਿਸ ਜੋਸ਼ ਦੇ ਨਾਲ ਤੁਸੀਂ ਇੱਥੇ ਅੱਜ ਮੇਰਾ ਸਵਾਗਤ ਕਰ ਰਹੇ ਹੋ ਇੱਥੋਂ ਇਹ ਸਿੱਧ ਹੁੰਦਾ ਹੈ ਕਿ ਮੰਨਤਾ ਤੁਸੀਂ ਬਣਾ ਰੱਖਿਆ ਹੈ ਬਸ ਹੁਣ ਬਟਨ ਦਬਣ ਦੀ ਲੋੜ ਹੈ ਕਈ ਤਾਂ ਮੈਨੂੰ ਕਹਿੰਦੇ ਨੇ ਭਾਜੀ ਵੋਟਾਂ ਪਹਿਲਾਂ ਨਹੀਂ ਹੋ ਸਕਦੀਆਂ ਬਹੁਤ ਜਿਆਦਾ ਦਿਲ ਕਰੀ ਜਾਂਦਾ ਝਾੜੂ ਵਾਲਾ ਬਟਨ ਦਬਣ ਨੂੰ ਮੈਂ ਕਿਹਾ ਕੋਈ ਨਹੀਂ ਮੀਨਾ ਕ ਸਬਰ ਕਰ ਲੋ ਮੇਗਾ ਮੀਨਾ ਕ ਸਬਰ ਕਰ ਲੋ ਉਹ ਦਿਨ ਵੀ ਆਊਗਾ ਵੀਰੋ ਐਸ ਬਾਰ ਮੈਂ ਪੰਜਾਬ ਦੇ ਵਿੱਚ ਜਿੱਥੇ ਜਿੱਥੇ ਗਿਆ ਐਦਾਂ ਲੱਗਦਾ ਹਰ ਰੋਜ਼ ਕਿ ਇਸ ਤੋਂ ਬਾਅਦ ਧੱਕੀ ਜੋਸ਼ ਹੋਊਗਾ ਤਾਂ ਪੰਜਾਬ ਦੇ ਲੋਕ ਆਪਣੇ ਰਿਕਾਰਡ ਆਪ ਹੀ ਤੋੜੀ ਜਾਂਦੇ ਆ ਅੱਜ ਪਟਿਆਲੇ ਆ ਕੇ ਵੀ ਇਹੀ ਲੱਗ ਰਿਹਾ ਕਿ ਇਸ ਤੋਂ ਬਾਅਦ ਧੱਕੀ ਜੋਸ਼ ਹੋਊਗਾ ਲਓ ਮੈਂ ਹੁਣ ਤੁਹਾਨੂੰ 20 ਸਕਿੰਟ ਦੇ ਰਿਹਾ ਚਾਹੇ ਨਾਰਾ ਲਾ ਲਓ ਚਾਹੇ ਦਿਲ ਦੀ ਪੜਾਹ ਜੇ ਮਰਜੀ ਕੱਢ ਲਓ 20 ਸਕਿੰਟ ਤੁਹਾਡੇ ਲਈ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਵੀਰੋ ਇਸ ਵਾਰ ਜੋ ਪਿਆਰ ਮਿਲ ਰਹਾ ਮੈਨੂੰ ਥਕਾਵਟ ਨਹੀਂ ਹੋ ਰਹੀ ਕਿਉਂਕਿ ਪਿਆਰ ਇੰਨਾ ਜ਼ਿਆਦਾ ਮਿਲ ਰਹਾ 2022 ਤੋਂ ਬਾਅਦ ਸਰਕਾਰ ਬਣਨ ਤੋਂ ਬਾਅਦ 2 ਸਾਲਾਂ ਚ 43000 ਨੌਕਰੀਆਂ ਦੇ ਕੇ ਆ ਤੁਹਾਡਾ ਪੋਤਾ ਤੁਹਾਡਾ ਛੋਟਾ ਵੱਡਾ ਭਾਈ ਤੁਹਾਡੇ ਸਾਹਮਣੇ ਖੜਾ ਹੈ 43000 ਨੌਕਰੀਆਂ ਬਿਜਲੀ ਦੇ ਬਿੱਲ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਆ ਤੁਹਾਡਾ ਭਰਾ ਆ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡੇ ਸਾਹਮਣੇ ਖੜਾ ਹੈ ਬਿਜਲੀ ਦੇ ਬਿੱਲ ਜ਼ੀਰੋ ਕਰਕੇ ਸਾਰੇ ਪੰਜਾਬ ਦੇ ਨਹਿਰਾਂ ਦੇ ਪਾਣੀ ਨੂੰ ਟੇਲਾ ਤੱਕ ਨਹਿਰਾਂ ਦੇ ਪਾਣੀ ਨੂੰ ਕੱਸੀਆਂ ਰਜਬਾਹਾਂ ਖਾਲਿਆਂ ਤੱਕ ਪਹੁੰਚਾ ਕੇ ਤੁਹਾਡਾ ਭਰਾ ਸਾਹਮਣੇ ਖੜਾ ਤੁਹਾਡੇ ਵੀਰੋ ਸ਼ਹੀਦਾਂ ਦੇ ਸਨਮਾਨ ਚ 1 ਕਰੋੜ ਰੁਪਏ ਦੀ ਰਾਸ਼ੀ ਦੇਣ ਦਾ ਵਾਅਦਾ ਕੀਤਾ ਸੀ 1 ਕਰੋੜ ਰੁਪਇਆ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਕਬੀਲਦਾਰੀ ਨਹੀਂ ਲਈ ਤੇ ਰਵੇ ਤਾਂ ਦਿੰਨਿਆਂ ਨਹੀਂ ਸ਼ਹੀਦ ਦੀ ਕੋਈ ਜਾਨ ਦੀ ਕੀਮਤ ਨਹੀਂ ਹੁੰਦੀ ਵੀਰੋ ਮੋਟਰ ਖੇਤਾਂ ਵਾਲੀ ਲਾਈਟ ਜਦੋਂ ਜਾਓ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬੋ ਮੋਟਰ ਚੱਲ ਪੈਂਦੀ ਹੈ ਬਿਜਲੀ ਆਮ ਹੈ ਜਦੋਂ ਵਰਜੀ ਜਾਓ ਖਰਮਨ ਪਲਾਂਟ ਖਰੀਦ ਲਿਆ ਆਮ ਤੌਰ ਤੇ ਸਰਕਾਰਾਂ ਚੀਜ਼ਾਂ ਵੇਚ ਦਿਆਂ ਹੁੰਦੀਆਂ ਨੇ ਆਪਣੇ ਦੋਸਤਾਂ ਮਿੱਤਰਾਂ ਨੂੰ ਵੇਚ ਦਿੰਦੇ ਨੇ ਘਾਟਾ ਦਿਖਾ ਕੇ ਪਰ ਆਪਾਂ ਨੇ ਗੋਵਿੰਦਵਾਲ ਸਾਹਿਬ ਵਾਲਾ ਥਰਮਲ ਪਲੈਂਟ ਜਿਹਦਾ ਨਾਮ ਸੀ ਜੀਵੀਕੇ ਜੀਵੀਕੇ ਕੰਪਨੀ ਐ ਜਿਹਦਾ ਨਾਮ ਸੀ ਜੀਵੀਕੇ ਥਰਮਲ ਪਲੈਂਟ ਉਹਦਾ ਨਾਮ ਰੱਖਿਆ ਸ੍ਰੀ ਗੁਰੂ ਅੰਗਦ ਦੇਵ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਥਰਮਲ ਪਲੈਂਟ ਵੀਰੋ ਲੈ ਹੋਰ ਦਿੰਦੇ ਨੇ 15 ਸਿਕਟਲੋ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਹੁਣ ਮੈਨੂੰ ਬੋਲਣ ਦੀ ਲੋੜ ਘੱਟ ਪੈਂਦੀ ਹੈ ਕਿਉਂਕਿ ਪੰਜਾਬ ਦੀ ਜਨਤਾ ਬੋਲਣ ਲੱਗੀ ਪੰਜਾਬ ਦਾ ਯੂਥ ਬੋਲਣ ਲੱਗ ਗਿਆ ਪੰਜਾਬ ਦੇ ਬਜ਼ੁਰਗ ਬੋਲਣ ਲੱਗੇ ਪੰਜਾਬ ਦੀਆਂ ਮਾਵਾਂ ਭੈਣਾਂ ਬੋਲਣ ਲੱਗੀਆਂ ਕਿ ਸਾਨੂੰ ਕਿ ਸਾਨੂੰ ਇਸ ਤੋਂ ਪਹਿਲਾਂ 70 ਸਾਲਾਂ 'ਚ ਇਹੋ ਜਿਹੀ ਆਪਣੇ ਪੰਨ ਵਾਲੀ ਸਰਕਾਰ ਨਹੀਂ ਮਿਲੀ ਸੀ ਪਹਿਲੀ ਗੱਲ ਹੈ ਪਹਿਲੀ ਵਾਰ ਹੈ ਕਿ ਤੁਸੀਂ ਮੁੱਖ ਮੰਤਰੀ ਨੂੰ ਬਾਈ ਜੀ ਕਹਿ ਕੇ ਬੁਲਾ ਸਕਦੇ ਹੋ ਨਹੀਂ ਤਾਂ ਰਾਜੇ ਮਹਾਰਾਜੇ ਕੱਕੇ ਸਾਹਿਬ ਜੀ ਛੋਟੇ ਸਾਹਿਬ ਜੀ ਵੱਡੇ ਸਾਹਿਬ ਜੀ ਇਹੀ ਹੁੰਦਾ ਸੀ ਮੈਂ ਤੁਹਾਡਾ ਆਪਣਾ ਜੇ ਤੁਹਾਨੂੰ ਲੱਗਦਾ ਜਿੰਦਾਬਾਦ ਜੇ ਤੁਹਾਨੂੰ ਲੱਗਦਾ ਕਿ ਯਾਰ ਭਗਵਾਨਤ ਮਾਨ ਸਾਡੇ ਜਵਾਕ ਹੈ ਸਾਡੇ ਭਰਾ ਹੈ ਜਦੋਂ ਮਰਜੀ ਇਹਨੂੰ ਮੋੜੇ ਤੋਂ ਫੜ ਕੇ ਰੋਕ ਲੈਣੇ ਆ ਇਹ ਆਪਣੇ ਹੱਕ ਦੇ ਫੈਸਲੇ ਕਰ ਰਿਹਾ ਹੈ ਇਹ ਇਕੱਲੇ ਹੀ ਲੜੀ ਜਾਂਦਾ ਹੈ ਸੁਪਰੀਮ ਕੋਰਟ 'ਚ ਵੀ ਗਵਰਨਰ ਨਾਲ ਵੀ ਸੈਂਟਰ ਨਾਲ ਵੀ ਕਾਂਗਰਸ ਨਾਲ ਵੀ ਕਾਲੀਆਂ ਨਾਲ ਵੀ ਇਕੱਲੇ ਹੀ ਲੜੀ ਜਾਂਦਾ ਹੈ ਮੇਰੇ ਵੀਰੋ ਮੈਂ ਤੁਹਾਡੇ ਤੁਹਾਡੇ ਸਿਰ ਤੇ ਲੜ ਰਿਹਾ ਮੈਨੂੰ ਤੁਸੀਂ ਜਦੋਂ ਪਿਆਰ ਦਿੰਦੇ ਹੋ ਮੈਂ ਤਾਂ ਲੜ ਰਿਹਾ ਇਸ ਕਰਕੇ ਮੈਨੂੰ 13 ਹੱਥ ਦੇ 13 ਜਵਾਨਾ ਹੋਰ ਦੇ ਦੋ ਤਾਂ ਕਿ ਅਗਲੇ 3 ਸਾਲਾਂ ਚ ਵਿਕਾਸ ਦੇ ਕੰਮਾਂ ਦੀ ਨਿਹਰੀ ਲਿਆ ਕੇ ਮੈਂ ਪੰਜਾਬ ਨੂੰ ਦੁਬਾਰੇ ਸੋਲੇ ਦੀ ਚਿੜੀ ਬਣਾ ਦੂੰਗਾ ਮੇਰਾ ਪੱਕਾ ਤੁਹਾਡੇ ਨਾਲ ਵਾਦ ਹੈ ਮੈਂ ਕਹੂੰਗਾ ਮੈਂ ਕਹੂੰਗਾ ਮੈਂ ਇੱਕ ਵਾਰ ਕਹੂੰਗਾ ਕਿ ਪੰਜਾਬ ਬਣੇਗਾ ਹੀਰੋ ਤੁਸੀਂ ਦੋ ਵਾਰ ਕਹਿਣਾ ਕਿ 13 ਜੀਰੋ 13 ਜੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਥੋੜਾ ਜਿਹਾ ਹੋਰ ਉੱਚੀ ਥੋੜਾ ਮੈਲਾ ਵਾਲੇ ਪਾਸੇ ਤੱਕ ਪਹੁੰਚੇ ਉਹ ਮੈਲਾਂ ਦੀਆਂ ਕੰਡਾ ਹਲਾ ਦੋ ਮੈਲਾਂ ਦੀਆਂ ਆ ਨਾਰਾ ਲਾ ਕੇ ਕਿ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਹੀਰੋ ਤੇਰਾ ਹੀਰੋ ਇਨਕਲਾਬ ਜਿੰਦਾਬਾਦ ਇਨਕਲਾਬ ਜਿੰਦਾਬਾਦ ਬੋਲੇ ਸੋਨਹਾਲ ਵੀਰੋ ਅੱਜ ਰਾਤ ਨੂੰ ਗੁਜਰਾਤ ਜਾਊਂਗਾ ਇਸ ਤੋਂ ਬਾਅਦ ਸਿੱਧਾ ਚੰਡੀਗੜ੍ਹ 에ਰਪੋਰਟ ਜਾਊਂਗਾ ਅਹਮਦਾਬਾਦ ਪਹੁੰਚੂਗਾ ਕੱਲ ਨੂੰ ਤੁਹਾਡਾ ਸਨੇਹਾ ਗੁਜਰਾਤ ਦੇ ਲੋਕਾਂ ਕੋਲੇ ਪਹੁੰਚੂਗਾ ਤੇ ਗੁਜਰਾਤ ਆਣ ਦਾ ਸਨੇਹਾ ਲੈ ਕੇ ਫਿਰ ਤੁਹਾਡੇ ਕੋਲੇ ਆਉਂਗਾ ਜਿੱਥੇ ਕਹੋਗੇ ਉੱਥੇ ਜਾਵਾਂਗੇ ਜਿੱਥੇ ਕਹੋਗੇ ਬੁਲਾਉਂਗੇ ਉੱਥੇ ਆਵਾਂਗੇ ਲੋਕਾਂ ਕੋ ਅਕਸਰ ਕਹਤੇ ਸੁਨਾ ਹੈ ਜਿੰਦਾ ਰਹੇ ਤੋ ਫਿਰ ਮਿਲੇਂਗੇ ਲੇਕਿਨ ਇਸ ਦਿਲ ਨੇ ਕਹਾ ਹੈ ਮਿਲਤੇ ਰਹੇ ਤੋ ਜਿੰਦਾ ਰਹੇਂਗੇ ਵੀਰੋ ਹਕੂਮਤ ਉਹ ਕਰਤੇ ਹੈ ਹਕੂਮਤ ਇਹ ਮੋਦੀ ਜੀ ਸੁਣ ਲੈਣ ਹਕੂਮਤ ਉਹ ਕਰਤੇ ਹੈ ਜਿਨਕਾ ਦਿਲੋਂ ਪਰ ਰਾਜ ਹੁੰਦਾ ਹੈ ਯੂੰ ਕਹਨੇ ਕੋ ਤੋ ਮੁਰਗੇ ਕੇ ਸਰ ਪੇ ਵੀ ਤਾਜ ਹੁੰਦਾ ਹੈ ਆਓ ਇਕੱਠੇ ਹੋ ਕੇ ਝਾੜੂ ਵਾਲਾ ਬਟਨ ਦਬਿਏ ਬਸ ਤੁਹਾਨੂੰ ਅਗਲੇ ਹਫਤੇ ਅਗਲੇ ਹਫਤੇ ਤੁਹਾਨੂੰ ਪਤਾ ਲੱਗ ਜੂਗਾ ਕਿ ਝਾੜੂ ਵਾਲਾ ਬਟਨ ਕਿੰਨੇਵੇਂ ਨੰਬਰ ਤੇ ਹੈ ਤੇ ਝਾੜੂ ਨੇ ਸਫਾਈ ਕਰਨੀ ਹੈ ਪੱਤਰਕਾਰਾਂ ਨੇ ਮੈਨੂੰ ਪੁੱਛਿਆ ਪત્રਕਾਰਾਂ ਨੇ ਮੈਨੂੰ ਪੁੱਛਿਆ ਕਿ ਤੁਸੀਂ ਪੰਜਾਬ ਤੇ ਦਿੱਲੀ ਦੇ ਵਿੱਚ ਇਹ ਭਾਜਪਾ ਦੀ ਨੇਰੀ ਕਿਵੇਂ ਰੋਕ ਲਈ ਮੈਂ ਕਿਹਾ ਜੀ ਇਹ ਤਾਂ ਕੋਈ ਖਾਸ ਗੱਲ ਨਹੀਂ ਕਹਿੰਦੇ ਕਿਵੇਂ ਮੈਂ ਕਿਹਾ ਜੀ ਭਾਜਪਾ ਦਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਕਮਲ ਦਾ ਫੁੱਲ ਮੈਂ ਕਿਹਾ ਜੀ ਸਾਡਾ ਚੋਣ ਨਿਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਿਹਾ ਕਮਲ ਦਾ ਫੁੱਲ ਕਿੱਥੇ ਉਗਦਾ ਹੁੰਦਾ ਹੈ ਉਹ ਕਹਿੰਦੇ ਚਿੱਕੜ 'ਚ ਮੈਂ ਕਿਹਾ ਝਾੜੂ ਕੀ ਕਰਦਾ ਹੁੰਦਾ ਹੈ ਇਹ ਜਿੱਕਰ ਦੀ ਸਫਾਈ ਮੈਂ ਕਿਹਾ ਸੀ ਦਿੱਲੀ ਤੇ ਪੰਜਾਬ ਵਿੱਚ ਝਾੜੂ ਨਾਲ ਜਿੱਕਰ ਦੀ ਸਫਾਈ ਕਰਤੀ ਕਮਲ ਉੱਗੇ ਹੀ ਨਹੀਂ ਉੱਗੇ ਹੀ ਨਹੀਂ ਇਸ ਵਾਰ ਪੰਜਾਬ ਬਣੇਗਾ ਹੀਰੋ ਤੇਰਾ ਜੀਰੋ ਤੇਰਾ ਹੀਰੋ ਇਸ ਵਾਰ ਤੁਸੀਂ ਬਣੋਗੇ ਹੀਰੋ ਤੇਰਾ ਜੀਰੋ ਤੇਰਾ ਹੀਰੋ ਇੱਕ ਮਿੰਟ ਲਈ ਸਵਾਗਤ ਵੀ ਕਰਨਗੇ ਧੰਨਵਾਦ ਵੀ ਕਰਨਗੇ ਡਾਕਟਰ ਬਲਵੀਰ ਜੀ ਜਿਹੜੇ ਕਿ ਮੰਤਰੀ ਵੀ ਨੇ ਸਿਹਤ ਮੰਤਰੀ ਨੇ ਪੰਜਾਬ ਦੇ ਮੁਹੱਲਾ ਕਲੀਨਿਕ ਖੋਲੇ ਆ ਆਮ ਆਦਮੀ ਕਲੀਨਿਕ ਖੋਲੇ ਆ ਸਕੂਲ ਵਧੀਆ ਬਣ ਰਿਹਾ ਸਭ ਰਲ ਕੇ ਟੀਮ ਵਾਂਗੂ ਕੰਮ ਕਰਾਂਗੇ ਡਾਕਟਰ ਬਲਵੀਰ ਜੀ ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਸਾਨੂੰ ਪਟਾੜੇ ਵਾਲਿਆਂ ਨੂੰ ਇਹ ਮੌਕਾ ਦੇਣ ਦਾ ਕਿ ਅਸੀਂ ਤੇਰਾ ਜੀਰੋ ਦਾ ਪਾਰਟ ਬਣ ਸਕੀਏ ਮਾਨ ਸਾਹਿਬ ਤੁਹਾਡੇ ਕੰਮਾਂ ਦਾ ਜਾਦੂ ਮੈਂ ਸਾਰੇ ਪਿੰਡਾਂ ਵਿੱਚ ਨੌ ਅਸੈਂਬਲੀ ਸੈਗਮੈਂਟਸ ਬਾਰੇ ਭਰਾ ਖੜਿਆ ਐ ਐਮ ਐਲ اے ਸਰ ਸਾਰੇ ਪਿੰਡਾਂ ਚ ਆ ਕੇ ਆਇਆ ਲੋਕ ਬਹੁਤ ਖੁਸ਼ ਹੈ ਤੁਹਾਡੇ ਕੰਮਾਂ ਦਾ ਜਾਦੂ ਬਿਜਲੀ ਦਿਨ ਨੂੰ ਆਉਂਦੀ ਹੈ ਔਰ ਲੋਕਾਂ ਦੇ ਬਿੱਲ ਮਾਫ ਹੈ ਸਰ ਲੋਕ ਤੁਹਾਡੇ ਕੰਮਾਂ ਜਿਹੜਾ ਕੰਮਾਂ ਦਾ ਜਾਦੂ ਹੈ ਉਹ ਸਿਰ ਚੜ ਕੇ ਬੋਲਦਾ ਲੋਕ ਕਹਿੰਦੇ ਆ ਜਿੱਥੇ ਜਿੱਥੇ ਮਾਂਨ ਉੱਥੇ ਉੱਥੇ ਭਾਜੀਪੀ ਸਾਫ ਪੰਜਾਬ ਤੋਂ ਲੈ ਕੇ ਗੁਜਰਾਤ ਤੱਕ ਸਾਰ ਅਸੀਂ ਤੁਹਾਡੀ ਆਵਾਜ਼ ਵੀ ਬਣਾਗੇ ਤੁਹਾਡੇ ਹੱਥ ਵੀ ਬਣਾਗੇ ਪੰਜਾਬ ਦੇ ਰੁਕੇ ਹੋਏ ਇੱਕ ਇੱਕ ਪੈਸਾ ਲਿਆ ਕੇ ਤੁਹਾਡੀ ਝੋਲੀ ਚ ਪਾਵਾਂਗੇ ਸਰ ਸਰ ਅੱਜ ਤੁਸੀਂ ਅੱਜ ਤੁਸੀਂ ਪਟਿਆਲੇ ਦਾ ਮੇਲਾ ਲੁੱਟ ਲਿਆ ਆ ਜਿਹੜੇ ਤੁਹਾਡੇ ਪਵਕੜ ਆ ਜਿੰਨੇ ਪਵਕੜ ਤੁਸੀਂ ਦੇਖ ਰਹੇ ਹੋ ਸਰ ਇਹ ਆਪਣੀ ਜਾਨ ਨਾਲੋਂ ਜ਼ਿਆਦਾ ਪਿਆਰ ਕਰਦੇ ਆ ਮੈਂ ਸਾਰਿਆਂ ਦਾ ਧੰਨਵਾਦ ਦੀਆਂ ਮੈਂ ਸਰ ਤੁਹਾਡਾ ਧੰਨਵਾਦ ਕਰਦਾ ਮੈਂ ਤੁਹਾਡਾ ਧੰਨਵਾਦ ਕਰਦਾ ਸਰ ਤੁਸੀਂ ਸਾਨੂੰ ਇਹ ਮੌਕਾ ਦਿੱਤਾ ਬਹੁਤ بڑا ਮੌਕਾ ਦਿੱਤਾ ਸਰ ਅਸੀਂ ਤੁਹਾਡੀਆਂ ਉਮੀਦਾਂ ਤੇ ਖਰੇ ਉਤਰਾਂਗੇ ਔਰ ਮੈਨੂੰ ਸਾਰੇ ਇੱਕ ਬੰਦੇ ਨੇ ਕਿਹਾ ਸੀ ਮਾਨ ਸਾਹਿਬ ਨੂੰ ਸਿਹਰਾ ਦੇ ਦੇਈ ਸਾਰੇ ਇੱਕ ਬਾਬੇ ਦਾ ਦੇਰਾਬਸੀ ਦੋਸਤਿਆ ਤੇ ਮਾਨ ਸਾਹਿਬ ਨੂੰ ਸਿਆ ਦੇ ਦੇ ਇਹ ਆ ਜਿਹੜੇ ਬੰਦੇ ਗੁਜਰਾਤ ਤੋਂ ਆਏ ਉਹਨਾਂ ਨੇ ਸਾਨੂੰ ਬਹੁਤ ਦੁਖੀ ਕੀਤਾ ਤੁਹਾਨੂੰ 13 ਜ਼ੀਰੋ ਦੇਵਾਂਗੇ ਹਰਿਆਣਾ ਵੀ ਦੇਵਾਂਗੇ ਦਿੱਲੀ ਵੀ ਦੇਵਾਂਗੇ ਇਹਨਾਂ ਨੂੰ ਬਾਪ ਵਾਪਸ ਗੁਜਰਾਤ ਪਹੁੰਚਾ ਦਿਓ ਹਿੰਦੁਸਤਾਨ ਬਚਾ ਲਓ ਅਸੀਂ ਸਾਰਾ ਮੈਂ ਧੰਨਵਾਦ ਕਰਦਾ ਅਰਵਿੰਦ ਕੇ ਜੀ왈 ਜੀ ਦਾ ਜਿਨੇ ਨਵੀਂ ਸੋਚ ਦਿੱਤੀ ਬਹੁਤ ਬਹੁਤ ਧੰਨਵਾਦ ਸਰ